ਜ਼ਿਲ੍ਹਾ ਖਜ਼ਾਨਾ ਦਫ਼ਤਰ ਅੰਮ੍ਰਿਤਸਰ ਵਿਖੇ ਪੰਜਾਬ ਸਟੇਟ ਨਾਲ ਸੰਬੰਧਿਤ ਪੈਨਸ਼ਨਰਾਂ ਲਈ ਈ ਲਾਈਫ ਸਰਟੀਫਿਕੇਟ ਅਤੇ ਈ ਕੇ ਵਾਈ ਸੀ ਕਰਵਾਉਣ ਲਈ ਪੰਜਾਬ ਸਰਕਾਰ ਚੰਡੀਗੜ੍ਹ ਦੀਆਂ ਹਦਾਇਤਾਂ ਅਨੁਸਾਰ ਸ੍ਰੀਮਤੀ ਸੁਖਬੀਰ ਕੌਰ, ਜ਼ਿਲ੍ਹਾ ਖਜ਼ਾਨਾ ਅਫਸਰ ਅੰਮ੍ਰਿਤਸਰ ਦੀ ਅਗਵਾਈ ਵਿੱਚ ਸਪੈਸ਼ਲ ਕੈਂਪ ਲਗਾਇਆ ਗਿਆ, ਜਿਸ ਵਿੱਚ ਭਾਰਤੀ state bank, Punjab and Sind bank, bank of India, Punjab national bank ਆਦਿ ਬੈਂਕਾਂ ਦੇ ਸਟਾਫ ਤੇ ਖਜ਼ਾਨਾ ਦਫ਼ਤਰ ਦੇ ਸਟਾਫ ਵੱਲੋਂ ਕੈਂਪ ਵਿੱਚ ਆਏ ਪੈਨਸ਼ਨਰਾਂ ਦੇ ਈ ਲਾਈਫ ਸਰਟੀਫਿਕੇਟ ਅਤੇ ਈ ਕੇ ਵਾਈ ਸੀ ਮੌਕੇ ਤੇ ਪੰਜਾਬ ਸਰਕਾਰ ਦੇ ਪੋਰਟਲ ਵਿੱਚ ਦਰਜ ਕੀਤੇ ਗਏ, ਤਾਂ ਜੋ ਪੈਨਸ਼ਨ ਅਤੇ ਫੈਮਿਲੀ ਪੈਨਸ਼ਨਰਾਂ ਨੂੰ ਭਵਿੱਖ ਵਿੱਚ ਸਮੇਂ ਸਿਰ ਪੈਨਸ਼ਨ ਮਿਲਦੀ ਰਹੇ ਤੇ ਕਿਸੇ ਤਰ੍ਹਾਂ ਦੀ ਖੱਜਲ ਖੁਆਰੀ ਦਾ ਸਾਹਮਣਾ ਨਾ ਕਰਨਾ ਪਵੇ। ਸਵੇਰੇ ਦਸ ਵਜੇ ਚੱਲਦੇ ਕੈਂਪ ਦਾ ਨਿਰੀਖਣ ਕਰਨ ਲਈ ਚੰਡੀਗੜ੍ਹ ਤੋਂ ਸ਼੍ਰੀ ਐਮ ਕੇ ਅਰਵਿੰਦ, ਡਾਇਰੈਕਟਰ ਵਿਤ ਤੇ ਲੇਖਾ ਪਹੁੰਚੇ ਤੇ ਉਹਨਾਂ ਨੇ ਕੈਂਪ ਦੇ ਫਾਇਦੇ ਦੱਸੇ ਅਤੇ ਕੈਂਪ ਵਿੱਚ ਹਾਜ਼ਰ ਪੈਨਸ਼ਨਰਾਂ ਤੋਂ ਉਹਨਾਂ ਦੇ ਵਿਚਾਰ ਸੁਣੇ। ਇਸ ਮੌਕੇ ਨਿਰਮਲ ਸਿੰਘ ਆਨੰਦ, ਕਾਰਜਕਾਰੀ ਪ੍ਰਧਾਨ, ਪੰਜਾਬ ਸਟੇਟ ਮਨਿਸਟਰੀਅਲ ਪੈਨਸ਼ਨ ਐਸੋਸੀਏਸ਼ਨ ਜ਼ਿਲ੍ਹਾ ਅੰਮ੍ਰਿਤਸਰ ਨੇ ਗੱਲਬਾਤ ਕਰਦਿਆਂ ਕਿਹਾ ਕਿ ਇਹ ਇੱਕ ਚੰਗਾ ਕਦਮ ਹੈ, ਇਸ ਨਾਲ ਪੈਨਸ਼ਨਰਾਂ ਅਤੇ ਖਾਸ ਕਰਕੇ ਫੈਮਿਲੀ ਪੈਨਸ਼ਨਰਾਂ ਨੂੰ ਲਾਭ ਹੋਵੇਗਾ। ਇਸ ਮੌਕੇ ਸ਼੍ਰੀ ਸੋਮਨਾਥ ਰੋਲੀਆ, ਦੀਪ ਸਿੰਘ, ਵਰਿੰਦਰ ਕੁਮਾਰ, ਮੁਖਤਿਆਰ ਸਿੰਘ, ਹਰਜਿੰਦਰ ਸਿੰਘ, ਗੁਰਬਚਨ ਸਿੰਘ, ਐਨ ਕੇ ਧਵਨ, ਸੁਖਦੇਵ ਸਿੰਘ ਢਿੱਲੋਂ, ਸੰਤਰਾਮ, ਸੁਵਿੰਦਰ ਸਿੰਘ ਚੰਦੀ, ਉਪਕਾਰ ਸਿੰਘ, ਦਰਸ਼ਨ ਸਿੰਘ, ਮਲਕੀਤ ਸਿੰਘ, ਕੁਲਦੀਪ ਸਿੰਘ, ਚਰਨ ਸਿੰਘ, ਨਰਿੰਦਰ ਸ਼ਰਮਾ ਅਤੇ ਖਜ਼ਾਨਾ ਦਫ਼ਤਰ ਤੋਂ ਸੁਖਬੀਰ ਕੌਰ, ਜ਼ਿਲ੍ਹਾ ਖਜ਼ਾਨਾ ਅਫਸਰ ਅਮਨ ਕੁਮਾਰ ਮੈਣੀ, ਡਿਪਟੀ ਕੰਟਰੋਲਰ ਮਨਜਿੰਦਰ ਸਿੰਘ ਸੰਧੂ, ਸੁਪਰਡੈਂਟ ਸ਼ੁਭਦੇਸ਼ ਕੌਰ, ਕਿਰਨਦੀਪ ਕੌਰ, ਗੁਰਮੁਖ ਸਿੰਘ ਅਤੇ ਸਾਰਾ ਸਟਾਫ ਹਾਜ਼ਰ ਸਨ।
ਅੱਜ ਪੰਜਾਬ ਸਰਕਾਰ ਵੱਲੋਂ ਜੋ ਖਜ਼ਾਨਾ ਦਫ਼ਤਰ ਅੰਮ੍ਰਿਤਸਰ ਵਿਖੇ ਈ ਕੇ ਵਾਈ ਸੀ ਤੇ ਈ ਲਾਈਫ ਸਰਟੀਫਿਕੇਟ ਦੇਣ ਸੰਬੰਧੀ ਕੈਂਪ ਲਗਾਇਆ ਗਿਆ, ਇਹ ਬਹੁਤ ਵਧੀਆ ਉਪਰਾਲਾ। ਇਸ ਦੇ ਵਿੱਚ ਸਾਡੇ ਜਿੰਨੇ ਵੀ ਪੈਨਸ਼ਨਰ ਸਾਥੀ ਆ ਰਹੇ ਨੇ ਤੇ ਉਹਨਾਂ ਦਾ ਜੋ ਵੀ ਈ ਲਾਈਫ ਸਰਟੀਫਿਕੇਟ ਤੇ ਈ ਕੇ ਵਾਈ ਸੀ ਲੋਕੀ ਕਰਵਾ ਕੇ ਮਿੰਟੋ ਮਿੰਟੀ ਜਾ ਰਹੇ ਨੇ। ਖਜ਼ਾਨਾ ਦਫ਼ਤਰ ਦੇ ਵਿੱਚ ਬੜੇ ਵਧੀਆ ਪ੍ਰਬੰਧ ਕੀਤੇ ਗਏ ਨੇ। ਸਾਡੇ ਕੋਲ ਪਹਿਲਾਂ ਸਵੇਰੇ ਇੱਥੇ ਮਿਸਟਰ ਐਮ ਕੇ ਅਰਵਿੰਦ, ਡਾਇਰੈਕਟਰ ਚੰਡੀਗੜ੍ਹ ਤੋਂ ਆਏ ਸੀਗੇ ਖਜ਼ਾਨਾ ਤੇ ਲੇਖਾ, ਉਹ ਵੀ ਸਾਰੇ ਆਪ ਉਹਨਾਂ ਦੀ ਨਿਗਰਾਨੀ ਦੇ ਵਿੱਚ ਜਿਹੜਾ ਇਹ ਕੈਂਪ ਸ਼ੁਰੂ ਹੋਇਆ ਤੇ ਮੈਡਮ ਸੁਖਬੀਰ ਕੌਰ ਜੀ ਖਜ਼ਾਨਾ ਅਫਸਰ ਤੇ ਸਾਡੇ ਮਨਿੰਦਰ ਸਿੰਘ ਜੀ ਸੰਧੂ ਪ੍ਰਧਾਨ, ਮੈਡਮ ਸੁਖਦੇਵ ਜੀ, ਮੈਡਮ ਗੁਰਮੁਖ ਸਿੰਘ, ਸਾਰਾ ਹੀ ਸਟਾਫ ਜਿੰਨਾ ਵੀ ਖਜ਼ਾਨਾ ਦਫ਼ਤਰ ਦਾ ਅੱਜ ਬਹੁਤ ਸ਼ਿੱਦਤ ਤੇ ਮਿਹਨਤ ਦੇ ਨਾਲ ਜਿਹੜਾ ਵੀ ਰਿਟਾਇਰੀ ਸਾਥੀਆਂ ਦੇ, ਪੈਨਸ਼ਨਰ ਸਾਥੀਆਂ ਦੇ ਜਿਹੜੇ ਆ ਵੀ ਕੰਮ ਕਰ ਰਹੇ ਨੇ। ਮਿੰਟੋ ਮਿੰਟੀ ਉਹਨਾਂ ਦੇ ਈ ਕੇ ਵਾਈ ਸੀ ਹੋ ਰਹੇ ਨੇ, ਉਹਨਾਂ ਦੇ ਲਾਈਫ ਸਰਟੀਫਿਕੇਟ ਜਿਹੜੇ ਨੇ, ਵੱਖ-ਵੱਖ ਬੈਂਕਾਂ ਦੇ ਵੀ ਜਿਹੜੇ ਨੇ ਸਾਰੇ ਅਧਿਕਾਰੀ ਇੱਥੇ ਆਏ ਹੋਏ ਨੇ, ਤਾਂ ਜੋ ਬੈਂਕਾਂ ਦੇ ਵਿੱਚ ਜਾ ਕੇ ਪੈਨਸ਼ਨਰਾਂ ਨੂੰ ਲਾਈਨਾਂ 'ਚ ਨਾ ਲੱਗਣਾ ਪਵੇ ਜੀ ਤੇ ਮਿੰਟੋ ਮਿੰਟੀ ਇੱਕ ਛੱਤ ਦੇ ਥੱਲੇ ਸਾਰੀਆਂ ਸਹੂਲਤਾਂ ਮਿਲ ਰਹੀਆਂ ਨੇ। ਤੇ ਇਹ ਜੋ ਕੈਂਪ ਹੈ, ਅੱਜ ਤੇਰਾਂ, ਚੌਦਾਂ ਤੇ ਪੰਦਰਾਂ ਤਿੰਨ ਦਿਨ ਚੱਲੇਗਾ ਤੇ ਜਿੰਨੇ ਵੀ ਪੈਨਸ਼ਨਰ ਸਾਥੀ ਨੇ, ਅਸੀਂ ਉਹਨਾਂ ਨੂੰ ਕਹਾਂਗੇ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਇੱਥੇ ਖਜ਼ਾਨਾ ਦਫ਼ਤਰ 'ਚ ਆਓ, ਇਸ ਕੈਂਪ ਦਾ ਲਾਭ ਉਠਾਓ ਜੀ। ਸਾਰਿਆਂ ਦਾ ਧੰਨਵਾਦ। ਠੀਕ ਹੈ ਰੋਲੇ ਸਾਹਿਬ, ਇੰਨੇ ਕੰਮ।